ਅਜੇ ਵੀ ਅਸੀਂ ਜੰਡਿਆਲਾ ਗੁਰੂ ਮੰ- ਮੰਡੀ ਚੈੱਕ ਕੀਤੀ, ਭਗਤਾਂ ਵਾਲੇ ਅੰਮ੍ਰਿਤਸਰ ਚੈੱਕ ਕੀਤੀ, ਕਿਤੇ ਵੀ ਸਰਕਾਰੀ ਖਰੀਦ ਹੋ ਨਹੀਂ ਰਹੀ। ਮੋਇਸਚਰ ਦੇ ਨਾਂ ਤੇ ਕਿਸਾਨਾਂ ਨੂੰ ਤੰਗ ਕੀਤਾ ਜਾ ਰਿਹਾ ਤੇ ਕੱਟ ਲੱਗਣੇ ਵੀ ਸ਼ੁਰੂ ਹੋ ਗਿਆ। ਇਹ ਵੀ ਸਾਡੀ ਮੰਗ ਹੈਗੀ ਆ। ਇਹਦੇ ਨਾਲ ਦੀ ਨਾਲ ਪਰਾਲੀ ਵਾਲਾ ਮਸਲਾ, ਪਰਾਲੀ ਸਾਲਾਨਾ ਸਾਡਾ ਧੂੰਆਂ ਛੇ ਪਰਸੈਂਟ ਤੋਂ ਵੱਧ ਨਹੀਂ ਹੈਗਾ, ਇਸ ਵੇਲੇ ਦੋ ਢਾਈ ਪਰਸੈਂਟ ਹੋਣਾ, ਪਰ ਪਰਾਲੀ ਵਾਲੇ ਕਿਸਾਨਾਂ ਦੀਆਂ ਗ੍ਰਿਫਤਾਰੀਆਂ, ਰੈੱਡ ਐਂਟਰੀਆਂ ਤੇ ਜੁਰਮਾਨੇ ਨਜਾਇਜ਼ ਪਾਏ ਜਾ ਰਹੇ ਆ। ਦੂਸਰੇ ਬੰਨੇ ਜਿਹੜੇ ਚੁਰਾਨਵੇਂ ਪਰਸੈਂਟ ਹੋਰ ਕਾਰਨ ਨੇ, ਚਾਹੇ ਇੰਡਸਟਰੀ ਆ, ਆਵਾਜਾਈ ਦੇ ਸਾਧਨ ਆ, ਰਸੋਈ ਆ, ਉਹਨਾਂ ਤੇ ਸਰਕਾਰ ਕੋਈ ਕਾਰਵਾਈ ਨਹੀਂ ਕਰਦੀ। ਇਹ ਕਿਸਾਨਾਂ ਨਾਲ ਸੁਤੇਲਾ ਵਿਹਾਰ ਕੇਂਦਰ ਤੇ ਪੰਜਾਬ ਸਰਕਾਰ ਦਾ ਵਾ। ਪਰਾਲੀ ਵਾਲੇ ਮੁੱਦੇ ਤੇ ਜਿਹੜੇ ਕੇਂਦਰ ਦੇ ਸੈਟਲਾਈਟ ਨੇ, ਉਹਨਾਂ ਨੂੰ ਆਧਾਰ ਬਣਾ ਕੇ ਕਿਸਾਨਾਂ ਤੇ ਕੇਸ ਪਾਏ ਜਾ ਰਿਹਾ, ਪਰ ਉਹ ਸੈਟਲਾਈਟ, ਜੇ ਅਸੀਂ ਕਹੀਏ ਕਿ ਤੁਸੀਂ ਸਾਰਾ ਪਿੰਡ ਡੁੱਬਿਆ ਵੇਖਿਆ ਹੜ੍ਹਾਂ ਕਰਕੇ, ਉਹ ਸੈਟਲਾਈਟ ਦਾ ਆਧਾਰ ਜਿਹੜਾ ਹੜ੍ਹ ਤੇ ਨਹੀਂ ਲਾਗੂ ਹੋ ਰਿਹਾ। ਉੱਤੇ ਕਹਿੰਦੇ ਗਰਦੌਰੀ ਜਾ ਕੇ ਕਰਨੀ ਹੈ। ਕੱਲ੍ਹ ਨੂੰ ਜਦੋਂ ਕਣਕ ਨੂੰ ਅੱਗ ਲੱਗਣੀ ਆ, ਉੱਤੇ ਵੀ ਸੈਟਲਾਈਟ ਦਿਖਣੇ ਨਹੀਂ ਹੈਗੇ। ਇਹ ਵਿਤਕਰਾ ਪੰਜਾਬ ਦੇ ਕਿਸਾਨਾਂ ਨਾਲ ਹੋ ਰਿਹਾ।